ਹਰੇਕ ਸਟੂਡੈਂਟ ਨਾ ਆਪਦੀ ਬੇਬੇ ਦੇ ਦਿੱਤੇ ਹੋਏ ਸ਼ਗਨ ਵਾਲੇ ਪੈਸੇ ਆ ਜ਼ਰੂਰ ਸਾਂਭ ਕੇ ਰੱਖਦਾ। ਫਿਰ ਜਦੋਂ ਬਈ ਯਾਦ ਆਉਂਦੀ ਹੈ ਨਾ ਘਰਦਿਆਂ ਦੀ, ਫਿਰ ਇਹ ਚੀਜ਼ ਸਕੂਨ ਬਹੁਤ ਦਿੰਦੀ ਹੈ ਤੇ ਫਿਰ ਉਦੋਂ ਬਾਅਦ ਡਾਲਰ ਵੀ ਨਾ ਫਿੱਕੇ ਪੈ ਜਾਂਦੇ ਆ ਇਹਦੇ ਮੂਹਰੇ। ਤੁਸੀਂ ਰੱਖਿਆ ਕਿ ਨਹੀਂ, ਕਮੈਂਟ ਕਰਕੇ ਜ਼ਰੂਰ। ਹਰੇਕ ਸਟੂਡੈਂਟ ਹਰੇਕ ਸਟੂਡੈਂਟ ਨਾ ਆਪਦੀ ਬੇਬੇ ਦੇ ਦਿੱਤੇ ਹੋਏ ਸ਼ਗਨ ਵਾਲੇ ਪੈਸੇ ਆ ਜ਼ਰੂਰ ਸਾਂਭ ਕੇ ਰੱਖਦਾ। ਫਿਰ ਜਦੋਂ ਬਈ ਯਾਦ ਆਉਂਦੀ ਹੈ ਨਾ ਘਰਦਿਆਂ ਦੀ, ਫਿਰ ਇਹ ਚੀਜ਼ ਸਕੂਨ ਬਹੁਤ ਦਿੰਦੀ ਹੈ ਤੇ ਫਿਰ ਉਦੋਂ ਬਾਅਦ ਡਾਲਰ ਵੀ ਨਾ ਫਿੱਕੇ ਪੈ ਜਾਂਦੇ ਆ ਇਹਦੇ ਮੂਹਰੇ। ਤੁਸੀਂ ਰੱਖਿਆ ਕਿ ਨਹੀਂ, ਕਮੈਂਟ ਕਰਕੇ ਜ਼ਰੂਰ। ਹਰੇਕ ਸਟੂਡੈਂਟ ਹਰੇਕ ਸਟੂਡੈਂਟ ਨਾ ਆਪਦੀ ਬੇਬੇ ਦੇ ਦਿੱਤੇ ਹੋਏ ਸ਼ਗਨ ਵਾਲੇ ਪੈਸੇ ਆ ਜ਼ਰੂਰ ਸਾਂਭ ਕੇ ਰੱਖਦਾ। ਫਿਰ ਜਦੋਂ ਬਈ ਯਾਦ ਆਉਂਦੀ ਹੈ ਨਾ ਘਰਦਿਆਂ ਦੀ, ਫਿਰ ਇਹ ਚੀਜ਼ ਸਕੂਨ ਬਹੁਤ ਦਿੰਦੀ ਹੈ ਤੇ ਫਿਰ ਉਦੋਂ ਬਾਅਦ ਡਾਲਰ ਵੀ ਨਾ ਫਿੱਕੇ ਪੈ ਜਾਂਦੇ ਆ ਇਹਦੇ ਮੂਹਰੇ। ਤੁਸੀਂ ਰੱਖਿਆ ਕਿ ਨਹੀਂ, ਕਮੈਂਟ ਕਰਕੇ ਜ਼ਰੂਰ। ਹਰੇਕ ਸਟੂਡੈਂਟ ਹਰੇਕ ਸਟੂਡੈਂਟ ਨਾ ਆਪਦੀ ਬੇਬੇ ਦੇ ਦਿੱਤੇ ਹੋਏ ਸ਼ਗਨ ਵਾਲੇ ਪੈਸੇ ਆ ਜ਼ਰੂਰ ਸਾਂਭ ਕੇ ਰੱਖਦਾ। ਫਿਰ ਜਦੋਂ ਬਈ ਯਾਦ ਆਉਂਦੀ ਹੈ ਨਾ ਘਰਦਿਆਂ ਦੀ, ਫਿਰ ਇਹ ਚੀਜ਼ ਸਕੂਨ ਬਹੁਤ ਦਿੰਦੀ ਹੈ ਤੇ ਫਿਰ ਉਦੋਂ ਬਾਅਦ ਡਾਲਰ ਵੀ ਨਾ ਫਿੱਕੇ ਪੈ ਜਾਂਦੇ ਆ ਇਹਦੇ ਮੂਹਰੇ। ਤੁਸੀਂ ਰੱਖਿਆ ਕਿ ਨਹੀਂ, ਕਮੈਂਟ ਕਰਕੇ ਜ਼ਰੂਰ। ਹਰੇਕ ਸਟੂਡੈਂਟ।